ਐਡੇ ਵਧੀਆ ਬਾਹਰਲੇ ਬ੍ਰਾਂਡਸ ਦੇ ਹੈਲਮਟ ਪਾਉਣ ਦੇ ਬਾਵਜੂਦ ਵੀ ਅਸੀਂ ਦੇਖਿਆ ਵੀ ਉਹ ਐਡੀ ਮੇਜਰ ਇੰਜਰੀ ਹੋ ਗਈ ਹੈ ਤੇ ਸਾਨੂੰ ਆਪ ਐਂ ਲੱਗਿਆ ਵੀ ਬਾਈਕਸ ਵਗੈਰਾ ਇੱਕ ਤਰ੍ਹਾਂ ਦੇ ਲਈ ਵੈਸੇ ਆਪਾਂ ਸੋਚਦੇ ਹਾਂ ਕਿ ਆਪਾਂ ਹਾਈ ਲੈਵਲ ਦੇ ਐਡਵਾਂਸ ਬਾਈਕਸ ਲਿੱਤੇ ਹੈ, ਬਟ ਜਿੱਦਾਂ ਦਾ ਇੱਥੇ ਇੰਡੀਆ ਦੇ ਵਿੱਚ ਹਾਲਾਤ ਨੇ ਰੋਡਸ ਤੇ ਪਸ਼ੂਆਂ ਦੇ, ਤੇ ਅਸੀਂ ਕੱਲ੍ਹ ਤੋਂ ਖੁਦ ਬਹੁਤ ਡਰੇ ਹੋਏ ਹਾਂ। ਹਮੇਸ਼ਾ ਹੈਲਮਟ ਪਾ ਕੇ, ਆਪਣੀ ਰਾਈਡਿੰਗ ਜੈਕਟਸ ਪਾ ਕੇ, ਸੇਫਟੀ ਸ਼ੂਜ਼ ਪਾ ਕੇ ਰਾਈਡ ਕਰੀਏ। ਤੇ ਹਮੇਸ਼ਾ ਰਾਜਵੀਰ ਬਾਈ ਨੇ ਵੀ ਕਦੀ ਵੀ ਬਿਨਾਂ ਗੇਅਰ ਤੋਂ ਕੋਈ ਰਾਈਡ ਨਹੀਂ ਕੀਤੀ। ਇਹ ਹੁਣ ਮਹੀਨੇ ਡੇਢ ਮਹੀਨੇ ਪਹਿਲਾਂ ਹੀ BMW 1300 GSA ਆਂਦਾ ਮੋਟਰਸਾਈਕਲ, ਉਹ ਇਹਨਾਂ ਨੇ ਲਿੱਤਾ ਤੇ ਇਹ ਗਿਣਤੀ ਦੇ ਬੰਦਿਆਂ ਕੋਲ ਹੀ ਕੁਛ ਮੋਟਰਸਾਈਕਲ ਨੇ। ਮੈਂ ਉਹੀ ਦੱਸਣਾ ਚਾਹ ਰਿਹਾ ਕਿ ਇਹ ਐਡੇ ਐਡਵਾਂਸ ਮੋਟਰਸਾਈਕਲ ਨੇ ਜਿਨ੍ਹਾਂ ਦੀ ਬ੍ਰੇਕਿੰਗ, ਅਡਾਸ ਸਿਸਟਮ ਜਿੰਨੇ ਆ ਗਏ ਹੈ, ਉਹ ਹੋਣ ਦੇ ਬਾਵਜੂਦ ਵੀ ਤੁਸੀਂ ਦੇਖੋ ਆਪਣੀ ਇੱਕ ਤਾਂ ਰੋਡਸ ਦੇ ਉੱਤੇ ਗਾਵਾਂ ਦਾ, ਜਿਵੇਂ ਮੈਂ ਮੁੱਦਾ ਚੱਕਣਾ ਚਾਹੂੰਗਾ ਕਿ ਗਾਵਾਂ ਦਾ, ਪਸ਼ੂਆਂ ਦਾ ਆਪਾਂ ਇੰਨਾ ਕਾਊ ਸੈਸ ਭਰਦੇ ਹਾਂ, 30-30 ਲੱਖ ਦੇ, 35-35 ਲੱਖ ਦੇ ਮੋਟਰਸਾਈਕਲ ਲੈ ਕੇ ਜੇ ਰਾਈਡ ਕਰ ਰਹੇ ਹਾਂ ਤੇ ਸਰਕਾਰ ਨੂੰ ਇੰਨਾ ਟੈਕਸ ਪੇ ਕਰ ਰਹੇ ਹਾਂ, ਫਿਰ ਵੀ ਆ ਪਸ਼ੂਆਂ ਦਾ ਕੁਝ ਵੀ ਹੱਲ ਨਹੀਂ ਕੀਤਾ ਗਿਆ ਸਰਕਾਰ ਵੱਲੋਂ ਅੱਜ ਤੱਕ।
ਉਹਨਾਂ ਨੇ ਦਸਤਾਰ ਸਜਾਈ ਹੋਈ ਹੈ, ਪੱਗ ਸਜਾਈ ਹੋਈ ਹੈ, ਉਸ ਤੋਂ ਬਾਵਜੂਦ ਉਹਨਾਂ ਦੇ ਹੈਲਮੇਟ ਪਾਉਣ ਤੋਂ ਬਾਵਜੂਦ ਐਡੀ ਮੇਜਰ ਇੰਜਰੀ ਹੋ ਗਈ ਜਿਹੜੀ ਕਿ ਜਿਹਦੇ ਨਾਲ ਉਹ ਉੱਥੇ ਇਸ ਵੇਲੇ ਬੈੱਡ ਰਿਡਨ ਹੋ ਗਏ।
ਸਾਡੇ ਕਲੱਬ ਦੀ ਇੱਕ ਰਾਈਡ ਬਣੀ ਹੋਈ ਸੀ ਸਪੀਤੀ ਦੀ, ਤੇ ਸਪੀਤੀ ਵੈਲੀ ਰਾਈਡ ਸੀ, ਤੇ ਜੋ ਕਿ ਕੱਲ੍ਹ ਜਾ ਰਹੇ ਸੀਗੇ ਇਹ 5-4 ਜਾਣੇ, ਤੇ ਉਹਦੇ ਵਿੱਚ ਕੀ ਹੋਇਆ ਕਿ ਪੰਜੌਰ ਲਾਗੇ 1 ਕਿਲੋਮੀਟਰ ਲੱਗ ਗਈ ਪੰਜੌਰ ਤੋਂ, ਗਾਵਾਂ ਮੱਝਾਂ ਦਾ ਝੁੰਡ ਸੀਗਾ, ਉਹ ਆਪਸ 'ਚ ਲੜ ਪਿਆ ਸੀ ਤੇ ਲੜਦਾ ਲੜਦਾ ਉਹ ਇੱਕਦਮ ਮੇਨ ਰੋਡ ਤੇ ਆ ਗਿਆ, ਤੇ ਮੇਨ ਰੋਡ ਤੇ ਆਉਣ ਕਰਕੇ ਰਾਜਵੀਰ ਬਾਈ ਹੁਣੀ ਨੋਰਮਲ 50-60 ਦੀ ਸਪੀਡ ਤੇ ਕ੍ਰਾਸ ਕਰ ਰਹੇ ਸੀਗੇ, ਤੇ ਜਦ ਨੂੰ ਇੱਕਦਮ ਅੱਗੇ ਇਹ ਮੱਝਾਂ ਦੇ ਜਿਹੜਾ ਗਰੁੱਪ ਨੇ ਇੱਕਦਮ ਆ ਕੇ ਸਾਹਮਣੇ ਇੰਪੈਕਟ ਕਰਤਾ ਕਿ ਡਾਕਟਰਸ ਨੇ ਬਾਹਰ ਆ ਕੇ ਕਿਹਾ ਕਿ ਉਹਨਾਂ ਦਾ BP ਵਧਿਆ ਤੇ ਜਿਹੜਾ ਕਿ ਬਹੁਤ ਵਧੀਆ ਗੁੱਡ ਸਾਈਨ ਹੈ।
ਮਤਲਬ ਮਨ ਹੀ ਬਹੁਤ ਪਰੇਸ਼ਾਨ ਹੈ। ਬਸ ਇਹੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਬਈ ਬੱਚਾ ਆਪਣੇ ਮਾਂ-ਬਾਪ ਲਈ, ਆਪਣੀ ਵਾਈਫ, ਆਪਣੇ ਫੈਮਿਲੀ ਦੇ ਲਈ ਠੀਕ ਹੋਏ, ਇਹੀ ਬਾਬਾ ਜੀ ਅੱਗੇ ਅਰਦਾਸ ਹੈ ਸਾਡੀ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਪੂਰੇ ਪੰਜਾਬ ਦੇ ਵਿੱਚ ਰਾਜਵੀਰ ਜਵੰਦਾ ਨੂੰ ਲੈ ਕੇ ਬੜੀ ਚਰਚਾ ਹੈ, ਕਿਉਂਕਿ ਰਾਜਵੀਰ ਜਵੰਦਾ ਜਿਹੜੇ ਨੇ ਉਹਨਾਂ ਦਾ ਐਕਸੀਡੈਂਟ ਹੁੰਦਾ ਹੈ ਬੀਤੇ ਦਿਨੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਤਾਂ ਜਿੱਥੇ ਉਹਨਾਂ ਦੀ ਜਿਹੜੀ ਹਾਲਤ ਹੈ ਬੀਤੇ ਦਿਨ ਦੱਸਿਆ ਜਾਂਦਾ ਸੀਗਾ ਕਿ ਨਾਜ਼ੁਕ ਹੈ, ਲੇਕਿਨ ਦੂਸਰੇ ਪਾਸੇ ਹੁਣ ਦੁਬਾਰਾ ਤੋਂ ਜਿਹੜੀ ਅਰਦਾਸਾਂ ਕੰਮ ਆਈਆਂ ਨੇ, ਅਰਦਾਸਾਂ ਦੇ ਕਾਰਨ ਪੂਰੇ ਪੰਜਾਬ ਭਰ ਦੇ ਵਿੱਚ ਜੋ ਅਰਦਾਸਾਂ ਉਹਨਾਂ ਦੀ ਸਿਹਤਯਾਬੀ ਦੇ ਲਈ ਕੀਤੀਆਂ ਗਈਆਂ, ਤਾਂ ਅੱਜ ਥੋੜ੍ਹੇ ਬਹੁਤ ਠੀਕ ਜਿਹੜੇ ਆ ਉਹ ਦੱਸੇ ਜਾ ਰਹੇ ਨੇ। ਤਾਂ ਉੱਥੇ ਹੀ ਹੁਣ ਇੱਕ ਕਲੱਬ ਦੀ ਗੱਲ ਕਰਦੇ ਹਾਂ ਕਿ ਰਾਜਵੀਰ ਜਵੰਦਾ ਜਿਸ ਕਲੱਬ ਦੇ ਵਿੱਚ ਰਾਈਡ ਕਰਦੇ ਨੇ, ਜਿਸ ਦਾ ਨਾਮ ਪੰਜਾਬ ਐਨਫੀਲਡ ਜਨਰੇਸ਼ਨ ਹੈ, ਉਸ ਕਲੱਬ ਦੇ ਵਿੱਚ ਰਾਈਡ ਕਰਨ ਵੱਖ-ਵੱਖ ਜਗ੍ਹਾ ਤੇ ਜਾਂਦੇ ਸੀ ਤੇ ਇਸੇ ਤਰ੍ਹਾਂ ਸਪੀਤੀ ਵੈਲੀ ਵੱਲ ਵੀ ਰਾਈਡ ਕਰਨ ਦੇ ਲਈ ਰਾਜਵੀਰ ਜਵੰਦਾ ਜਾਂਦੇ ਨੇ। ਉਸ ਕਲੱਬ ਦੇ ਮੈਂਬਰ ਜਿਹੜੇ ਰਿਸ਼ੀ ਧੀਮਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤੇ ਪਹਿਲਾਂ ਦੱਸੋ ਕਿ ਰਾਜਵੀਰ ਜਵੰਦਾ ਜਦੋਂ ਇਸ ਗਰੁੱਪ ਦੇ ਵਿੱਚ ਆਉਂਦੇ ਨੇ, ਕਲੱਬ ਨੂੰ ਜੁਆਇਨ ਕਰਦੇ ਨੇ, ਤਾਂ ਉਸ ਵੇਲੇ ਕਿਹੜੇ ਸੰਨ 'ਚ ਕੀਤਾ ਗਿਆ ਸੀਗਾ ਤੇ ਜਦੋਂ ਤੁਹਾਨੂੰ ਇਹ ਖਬਰ ਮਿਲਦੀ ਹੈ ਤਾਂ ਉਸ ਵੇਲੇ ਤੁਹਾਡਾ ਰਿਐਕਸ਼ਨ ਕੀ ਸੀ?
ਸਤਿ ਸ਼੍ਰੀ ਅਕਾਲ ਗੁਰਦੀਪ ਬਾਈ। ਸੋ ਬਾਈ, ਰਾਜਵੀਰ ਬਾਈ ਕਾਫੀ ਸਾਲਾਂ ਤੋਂ ਸਾਡੇ ਕਲੱਬ ਦੇ ਮੈਂਬਰ ਨੇ, ਅਰਾਊਂਡ 10 ਸਾਲ ਤੋਂ ਵੱਧ ਹੋ ਚੁੱਕੇ ਨੇ। ਤੇ ਜਿਹੜਾ ਸਾਡਾ ਕਲੱਬ ਹੈ ਇਹ ਪੈਗ ਪੰਜਾਬ ਇਨਫੀਲਡ ਜਨਰੇਸ਼ਨ, ਇਹ ਪੰਜਾਬ ਦਾ ਪੂਰਾ ਸਭ ਤੋਂ ਓਲਡੈਸਟ ਕਲੱਬ ਹੈ ਤੇ ਵੱਖ-ਵੱਖ ਸਾਡੇ ਨਾਲ ਬਾਈਕਰ ਰਾਈਡ ਕਰਦੇ ਆ ਵੱਖ-ਵੱਖ ਜਗ੍ਹਾ ਤੋਂ, ਜਲੰਧਰ, ਮੋਗਾ, ਬਠਿੰਡਾ, ਬਰਨਾਲਾ, ਲੁਧਿਆਣਾ, ਤੇ ਸਾਡੇ ਬਾਈਕਰਸ ਬਹੁਤ ਅਟੈਚ ਨੇ। ਤੇ ਉਹਦੇ ਵਿੱਚ ਕੀ ਹੈ ਕਿ ਜਦੋਂ ਸਾਡੇ ਕਲੱਬ ਦੀ ਇੱਕ ਰਾਈਡ ਬਣੀ ਹੋਈ ਸੀ ਸਪੀਤੀ ਦੀ, ਤੇ ਸਪੀਤੀ ਵੈਲੀ ਰਾਈਡ ਸੀ, ਤੇ ਜੋ ਕਿ ਕੱਲ੍ਹ ਜਾ ਰਹੇ ਸੀਗੇ ਇਹ ਪੰਜ ਚਾਰ ਜਾਣੇ, ਤੇ ਉਹਦੇ ਵਿੱਚ ਕੀ ਹੋਇਆ ਕਿ ਪਿੰਜੌਰ ਲਾਗੇ, 1 ਕਿਲੋਮੀਟਰ ਲਾਗੇ ਹੀ ਪਿੰਜੌਰ ਤੋਂ ਗਾਵਾਂ ਮੱਝਾਂ ਦਾ ਇੱਕ ਝੁੰਡ ਸੀਗਾ, ਉਹ ਆਪਸ 'ਚ ਲੜ ਪਿਆ ਸੀ ਤੇ ਲੜਦਾ ਲੜਦਾ ਉਹ ਇੱਕਦਮ ਮੇਨ ਰੋਡ 'ਤੇ ਆ ਗਿਆ। ਤੇ ਮੇਨ ਰੋਡ 'ਤੇ ਆਉਣ ਕਰਕੇ ਰਾਜਵੀਰ ਬਾਈ ਹੁਣੀ ਨੋਰਮਲ 50-60 ਦੀ ਸਪੀਡ 'ਤੇ ਕ੍ਰੋਸ ਕਰ ਰਹੇ ਸੀਗੇ, ਤੇ ਜਦ ਨੂੰ ਇੱਕਦਮ ਅੱਗੇ ਇਹ ਮੱਝਾਂ ਦੇ ਜਿਹੜਾ ਗਰੁੱਪ ਨੇ ਇੱਕਦਮ ਆ ਕੇ ਸਾਹਮਣੇ ਇੰਪੈਕਟ ਕਰਤਾ, ਤੇ ਜੋ ਕਰਕੇ ਤੁਹਾਨੂੰ ਪਤਾ ਜੋ ਚੱਲ ਰਿਹਾ, ਤੇ ਬਹੁਤ ਦੁਖਦ ਖਬਰ ਹੈ ਇਹ। ਤੇ ਅਸੀਂ ਵੀ ਬਹੁਤ ਮਤਲਬ ਇਸ ਚੀਜ਼ ਨੂੰ ਲੈ ਕੇ ਬਹੁਤ ਕੱਲ੍ਹ ਦੇ ਦੁਖੀ ਹਾਂ ਕਿ ਸਾਡੇ ਕਲੱਬ ਦੇ ਮੈਂਬਰ ਨਾਲ ਔਰ ਇੰਨੇ ਪੁਰਾਣੇ ਮੈਂਬਰ ਨਾਲ ਆਹ ਸਭ ਹੋ ਗਿਆ। ਤੇ
ਇੱਕ ਮੈਂਬਰਸ ਜੇ ਦੱਸੀਏ ਵੀ ਕਿੰਨੇ ਕੁ ਮੈਂਬਰ ਸੀਗੇ ਉਸ ਵੇਲੇ ਜਿਹੜੇ ਜਾ ਰਹੇ ਸੀਗੇ? ਜਿਵੇਂ ਤੁਸੀਂ ਕਿਹਾ ਵੀ ਨਾਰਮਲ ਸਪੀਡ ਸੀਗੀ, ਕੀ ਸੇਫਟੀ ਗੇਅਰ ਪਾ ਕੇ ਰੱਖਦੇ ਸੀਗੇ ਹਮੇਸ਼ਾ ਉਹ?
ਹਾਂਜੀ ਸਰ, ਸਾਡੇ ਮਤਲਬ ਕਲੱਬ ਦੇ ਜਿਹੜੇ ਕੱਲ੍ਹ ਜਾ ਰਹੇ ਸੀਗੇ ਉਹ 4-5 ਮੈਂਬਰ ਨੇ ਜਿਹੜੇ ਜਾ ਰਹੇ ਸੀ ਸਪੀਤੀ ਰਾਈਡ 'ਤੇ। ਤੇ ਬਾਕੀ ਸੇਫਟੀ ਗੇਅਰ ਦੀ ਗੱਲ ਹੈ ਸਰ ਕਿ ਅਸੀਂ ਕੋਈ ਵੀ ਬਾਈਕਰ ਹੈ, ਜਿੰਨਾ ਵੀ ਸਾਡਾ ਕਲੱਬ ਹੈ, ਕਦੀ ਵੀ ਭਾਜੀ ਬਿਨਾਂ ਸੇਫਟੀ ਗੇਅਰ ਤੋਂ ਕੋਈ ਵੀ ਰਾਈਡ ਨਹੀਂ ਕੀਤੀ ਕਿਸੇ ਨੇ ਵੀ ਸਾਡੇ ਕਲੱਬ ਦੇ ਮੈਂਬਰ ਨੇ, ਤੁਸੀਂ ਕਦੀ ਦੇਖਿਆ ਹੋਵੇ, ਕਿਉਂਕਿ ਬਹੁਤ ਅੰਤਰਰਾਜ ਦੇ ਕਲੱਬਾਂ ਦੇ ਵਿੱਚ ਕੋਈ ਕਲੱਬਸ ਵਗੈਰਾ ਦੇ ਅੰਦਰ ਆਪਾਂ ਦੇਖਦੇ ਹਾਂ ਕਿ ਬਿਨਾਂ ਗੇਅਰ ਤੋਂ ਵੀ ਕਈ ਬੰਦੇ ਰਾਈਡ ਕਰਦੇ ਆ, ਬਿਨਾਂ ਅਸੀਂ ਸੜਕਾਂ 'ਤੇ ਵੱਖ-ਵੱਖ ਲੋਕਾਂ ਨੂੰ ਦੇਖਦੇ ਹਾਂ ਬਿਨਾਂ ਹੈਲਮਟਾਂ ਤੋਂ ਚਲਾ ਰਹੇ ਹਾਂ, ਬਟ ਅਸੀਂ ਉਸ ਚੀਜ਼ ਦੇ ਬਿਲਕੁਲ ਅਗੇਂਸਟ ਹਾਂ। ਤੇ ਅਸੀਂ ਹਮੇਸ਼ਾ ਇਹ ਕਰਦੇ ਹਾਂ ਕਿ ਹਮੇਸ਼ਾ ਹੈਲਮਟ ਪਾ ਕੇ, ਆਪਣੀ ਰਾਈਡਿੰਗ ਜੈਕਟਸ ਪਾ ਕੇ, ਸੇਫਟੀ ਸ਼ੂਜ਼ ਪਾ ਕੇ ਰਾਈਡ ਕਰੀਏ। ਤੇ ਹਮੇਸ਼ਾ ਰਾਜਵੀਰ ਬਾਈ ਨੇ ਵੀ ਕਦੀ ਵੀ ਬਿਨਾਂ ਗੇਅਰ ਤੋਂ ਕੋਈ ਰਾਈਡ ਨਹੀਂ ਕੀਤੀ, ਤੇ ਬਟ ਗੇਅਰ ਪਾਉਣ ਦੇ ਬਾਵਜੂਦ ਵੀ ਅਸੀਂ ਮਤਲਬ ਬਹੁਤ ਮੈਂ ਮੰਦਭਾਗੀ ਖਬਰ ਕਹਿਣਾ ਚਾਹੂੰਗਾ ਕਿ ਫਿਰ ਵੀ ਉਹਨਾਂ ਨੂੰ ਇੰਨੀਆਂ ਗੁੱਝੀਆਂ ਸੱਟਾਂ ਵੱਜੀਆਂ ਨੇ।
ਇੱਕ ਇਹ ਵੀ ਆ ਵੀ ਉਹਨਾਂ ਨੇ ਬਾਈਕ ਲਈ ਸੀਗੀ ਨਵੀਂ ਹੁਣੀ।
ਹਾਂਜੀ।
ਬਾਈਕ ਲੈਣ ਤੋਂ ਬਾਅਦ ਇੱਕ ਹਰੇਕ ਦੇ ਚਾਅ ਹੁੰਦਾ ਵੀ ਮੈਂ ਇੱਕ ਬਾਈਕ ਲਈ ਆ, ਉਹ ਵੀ BMW bike, ਵੀ ਮੈਂ ਰਾਈਡ ਕਰਨਾ ਹੈ, ਹਨਾ।
ਹਾਂਜੀ ਹਾਂਜੀ ਹਾਂਜੀ
ਇੱਕ ਹਮੇਸ਼ਾ ਉਹਨਾਂ ਦੇ ਸੋਲ ਉਸ ਤਰ੍ਹਾਂ ਦੀ ਕਨੈਕਟਡ ਸੀਗੀ ਵੀ ਮੈਂ ਨੇਚਰ ਦੇ ਨਾਲ ਕਨੈਕਟ ਕਰਨਾ ਹੈ।
ਹਾਂਜੀ ਹਾਂਜੀ। ਉਹਨਾਂ ਕੋਲੇ ਭਾਜੀ ਪਹਿਲਾਂ ਵੀ ਉਹ ਕਾਫੀ ਚਿਰ ਤੋਂ ਰਾਈਡ ਕਰ ਰਹੇ, ਇਹ ਨਹੀਂ ਹੈਗਾ ਜੀ ਪਹਿਲੀ ਵਾਰ ਜਾ ਰਹੇ ਸੀਗੇ, ਤੇ ਉਹ ਕਾਫੀ ਚਿਰ ਤੋਂ ਆਪਣਾ ਰਾਈਡ ਕਰ ਰਹੇ ਆ। ਤੇ ਉਹਦੇ ਵਿੱਚ ਉਹਨਾਂ ਕੋਲੇ ਪਹਿਲਾਂ ਟਰਾਇੰਫ ਦਾ ਟਾਈਗਰ ਸੀਗਾ, ਤੇ ਉਹਨਾਂ ਨੇ ਫਿਰ BMW ਪਹਿਲਾਂ ਵੀ ਲਿੱਤਾ। ਇਹ ਹੁਣ ਮਹੀਨੇ ਡੇਢ ਮਹੀਨੇ ਪਹਿਲਾਂ ਹੀ BMW 1300 GSA ਆਉਂਦਾ ਮੋਟਰਸਾਈਕਲ, ਉਹ ਇਹਨਾਂ ਨੇ ਲਿੱਤਾ। ਤੇ ਇਹ ਗਿਣਤੀ ਦੇ ਬੰਦਿਆਂ ਕੋਲ ਹੀ ਕੁਛ ਮੋਟਰਸਾਈਕਲ ਨੇ, ਤੇ ਮੈਂ ਉਹੀ ਦੱਸਣਾ ਚਾਹ ਰਿਹਾ ਕਿ ਇਹ ਏਡੇ ਐਡਵਾਂਸ ਮੋਟਰਸਾਈਕਲ ਨੇ ਜਿਨ੍ਹਾਂ ਦੀ ਬ੍ਰੇਕਿੰਗ, ਅਡਾਸ ਸਿਸਟਮ ਜਿੰਨੇ ਆ ਗਏ ਹੈ, ਉਹ ਹੋਣ ਦੇ ਬਾਵਜੂਦ ਵੀ ਤੁਸੀਂ ਦੇਖੋ ਆਪਣੀ ਇੱਕ ਤਾਂ ਰੋਡਸ ਦੇ ਉੱਤੇ ਗਾਵਾਂ ਦਾ, ਜਿਵੇਂ ਮੈਂ ਮੁੱਦਾ ਚੱਕਣਾ ਚਾਹੂੰਗਾ ਕਿ ਗਾਵਾਂ ਦਾ, ਪਸ਼ੂਆਂ ਦਾ ਆਪਾਂ ਇੰਨਾ ਕਾਊ ਸੈਸ ਭਰਦੇ ਹਾਂ, ਆਹ 30-30 ਲੱਖ ਦੇ, 35-35 ਲੱਖ ਦੇ ਮੋਟਰਸਾਈਕਲ ਲੈ ਕੇ ਜੇ ਰਾਈਡ ਕਰ ਰਹੇ ਹਾਂ ਅਤੇ ਸਰਕਾਰ ਨੂੰ ਇੰਨਾ ਟੈਕਸ ਪੇ ਕਰ ਰਹੇ ਹਾਂ, ਫਿਰ ਵੀ ਆ ਪਸ਼ੂਆਂ ਦਾ ਕੁਛ ਵੀ ਹੱਲ ਨਹੀਂ ਕੀਤਾ ਗਿਆ ਸਰਕਾਰ ਵੱਲੋਂ ਅੱਜ ਤੱਕ, ਜਦ ਕਿ ਆਪਾਂ ਉਸਦਾ ਟੈਕਸ ਵੀ ਪੇ ਕਰ ਰਹੇ ਹਾਂ, ਕਾਊ ਸੈਸ ਦੇ ਰਹੇ ਹਾਂ। ਅਤੇ ਬਹੁਤ ਇਹ ਮਤਲਬ ਮੰਦਭਾਗੀ ਗੱਲ ਹੈ ਕਿ ਫਿਰ ਵੀ ਅੱਜ ਸਾਨੂੰ ਇਸ ਚੀਜ਼ ਤੋਂ ਫੇਸ ਨਿਕਲਣਾ ਪੈ ਰਿਹਾ।
ਅੱਛਾ, ਜਿਵੇਂ ਹਰ ਇੱਕ ਕੋਈ ਜਦੋਂ ਰਾਈਡ ਕਰੇ ਜਾਂਦਾ ਨਾ ਗਰੁੱਪ ਦੇ ਵਿੱਚ, ਤਾਂ ਜਿਵੇਂ ਜਦ ਇੱਕ ਗਰੁੱਪ ਬਣਿਆ ਹੁੰਦਾ ਆ, 5 ਜਾਣੇ, 3 ਜਾਣੇ, 2 ਜਾਣੇ, ਤਾਂ ਉਹ ਬਿਲਕੁਲ ਨਾਲ ਨਾਲ ਹੁੰਦੇ ਨੇ। ਜਦੋਂ ਇਹ ਹਾਦਸਾ ਹੋਇਆ ਕਿ ਉਹਨਾਂ ਦੇ ਪਿੱਛੇ ਕੋਈ ਸੀਗਾ ਕੋਈ ਕਿਸੇ ਤਰ੍ਹਾਂ ਦਾ, ਜਿਵੇਂ ਕਹਿ ਦਈਏ ਰਾਈਡਰ, ਵੀ ਉਹਨੂੰ ਬਚੇ ਹੋਣ ਬਾਲ-ਬਾਲ, ਜਾਂ ਫਿਰ ਉਹ ਵੀ ਬਿਲਕੁਲ ਸਲੋ ਸੀਗੇ ਕਿ ਪਤਾ ਲੱਗ ਗਿਆ ਸੀ ਵੀ ਜਵੰਦਾ ਜਿਹੜੇ ਡਿੱਗ ਚੁੱਕੇ ਨੇ,
ਬਿਲਕੁਲ ਜੀ। ਹਾਂਜੀ ਭਾਜੀ, ਇਹ ਸਾਰੀ ਨਾ ਗਰੁੱਪ ਦੇ ਵਿੱਚ ਫਾਰਮੇਸ਼ਨ ਰਾਈਡ ਹੁੰਦੀ ਹੈ, ਤਾਂ ਜ਼ਿਗਜ਼ੈਗ ਫਾਰਮੇਸ਼ਨ ਦੇ ਨਾਲ ਰਾਈਡ ਕੀਤੀ ਜਾਂਦੀ ਹੈ ਤੇ ਨਾ ਬਿਲਕੁਲ ਆਪਾਂ ਜਿਵੇਂ ਰਾਈਡ ਕਰ ਰਹੇ ਤੇ ਰਾਜਵੀਰ ਭਾਜੀ I guess third number 'ਤੇ ਸੀਗੇ ਰਾਈਡ ਕਰਨ ਤੋਂ ਪਹਿਲਾਂ, ਤੇ ਉਹ ਇੱਕਦਮ ਹੀ ਦੋ ਜਾਣੇ ਅੱਗੇ ਲੰਘੇ, ਪਿੱਛੇ ਭਾਜੀ ਦੇ ਵੀ ਇੱਕ ਜਾਣਾ ਸੀਗਾ, ਬਟ ਭਾਜੀ ਤੋਂ ਜਿੰਨੀ ਦੇਰ 'ਚ ਬ੍ਰੇਕ ਕਰਕੇ ਕੁਛ ਰਿਐਕਟ ਵੀ ਕਰਦੇ ਉਨੀ ਦੇਰ ਨੂੰ ਤਾਂ ਇਹ ਹੋ ਚੁੱਕਿਆ ਸੀ, ਤੇ ਪਿੱਛੇ ਵਾਲੇ ਨੇ ਵੀ ਬ੍ਰੇਕ ਲਾ ਲਈ ਤੇ ਇਸ ਕਰਕੇ ਬਚਾਅ ਹੋ ਗਿਆ, ਨਹੀਂ ਤਾਂ ਉਹਨਾਂ ਨੂੰ ਉਹਨਾਂ ਫਰੈਕਸ਼ਨ ਆਫ ਸੈਕਿੰਡਸ the time ਹੀ ਨਹੀਂ ਮਿਲਿਆ ਕਿ ਉਹ ਉਹਦੇ ਵਿੱਚ ਬ੍ਰੇਕ ਕਰ ਸਕਦੇ, ਕਿਉਂਕਿ
ਵੀ ਜਿਹੜਾ ਪਸ਼ੂ ਉਹਨਾਂ ਦੇ ਵਿੱਚ ਵੱਜਿਆ ਹਨਾ।
ਹਾਂਜੀ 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 ਹਾਂਜੀ
ਤੇ ਉਸ ਤੋਂ ਬਾਅਦ ਫਿਰ ਜਦੋਂ ਉਹਨਾਂ ਨੂੰ ਲਿਜਾਇਆ ਜਾਂਦਾ ਹੈ, ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ, ਤਾਂ ਲੱਗਦਾ ਨਹੀਂ ਹੈਗਾ ਕਿ ਉਹਨਾਂ ਨੂੰ ਜਿਵੇਂ ਦੱਸਿਆ ਗਿਆ ਵੀ ਹਾਰਟ ਅਟੈਕ ਵੀ ਆਇਆ ਉਹਨਾਂ ਨੂੰ, ਵੀ ਇਹ ਗੱਲ ਸੱਚੀ ਹੈ?
ਹਾਂਜੀ ਸਰ, ਇਹ ਬਾਅਦ 'ਚ ਜਦੋਂ ਪਹਿਲਾਂ ਸਿਵਲ ਹਸਪੀਟਲ ਲੈ ਕੇ ਗਏ ਆ ਲੋਕਲ, ਤੇ ਸਿਵਲ ਹਸਪੀਟਲ ਲੈਣ ਤੋਂ ਬਾਅਦ ਉਹਨਾਂ ਨੇ ਫਿਰ ਉੱਥੋਂ ਰੈਫਰ ਕਰਤਾ ਕਿ ਫੋਰਟਿਸ ਲੈ ਕੇ ਜਾਣਾ। ਤੇ ਜਦੋਂ ਫੋਰਟਿਸ ਅੱਗੇ ਸਾਰੇ ਟੈਸਟ ਵਗੈਰਾ ਹੋਏ ਤੇ ਡਾਕਟਰਸ ਨੇ ਸਾਰਾ ਇਹਨੂੰ ਚੈੱਕਅਪ ਕਰਕੇ ਬਾਹਰ ਆ ਕੇ ਜਦੋਂ ਉਹਨਾਂ ਨੇ ਕਾਫੀ ਘੰਟਿਆਂ ਬਾਅਦ ਦੱਸਿਆ ਕਿ ਇਹ ਦੋ ਵਾਰ ਕਾਰਡੀਅਕ ਅਰੈਸਟ ਵੀ ਆਇਆ ਉਹਨਾਂ ਨੂੰ। ਹਾਂਜੀ, ਇੱਕ ਵਾਰ ਪਹਿਲਾਂ ਕੁਛ ਦੇਰ ਪਹਿਲਾਂ ਜਦੋਂ ਸਿਵਲ ਹਸਪੀਟਲ ਗਏ ਆ ਉਦੋਂ ਵੀ ਆਇਆ, ਤੇ ਦੂਜੀ ਵਾਰ ਜਦੋਂ ਫੋਰਟਿਸ ਗਏ ਆ ਉਦੋਂ ਵੀ ਉਹ ਆਇਆ। ਤੇ ਜਿਹੜਾ ਕਾਰਡੀਅਕ ਅਰੈਸਟ ਹੈ ਉਹ ਬੇਸਿਕਲੀ ਸਰ ਅਸੀਂ ਦੇਖਦੇ ਹਾਂ ਵੀ ਸ਼ੌਕ ਨਾਲ ਵੀ ਕਈ ਵਾਰ ਜਦੋਂ ਬੰਦੇ ਦਾ ਐਕਸੀਡੈਂਟ ਹੋ ਜਾਂਦਾ ਹੈ, ਬਹੁਤ ਚਾਂਸਿਸ ਹੁੰਦੇ ਆ ਕਾਰਡੀਅਕ ਅਰੈਸਟ ਦੇ, ਕਿਉਂਕਿ ਜਦੋਂ ਬੰਦਾ ਇੱਕਦਮ ਇੰਪੈਕਟ ਦੇ ਨਾਲ ਭਿੜਦਾ ਹੈ ਤੇ ਉਹਦੇ ਵਿੱਚ ਇਹ ਚੀਜ਼ ਦਾ ਹੋਣਾ ਲਾਜ਼ਮ ਹੈ। ਹਾਂਜੀ
ਜਿਹੜੇ ਨਾਲ ਸਾਥੀ ਸੀਗੇ ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ, ਵੀ ਜਿਹੜੇ ਤੁਹਾਡੇ ਗਰੁੱਪ ਦੇ ਮੈਂਬਰ ਸੀਗੇ?
ਹਾਂਜੀ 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 ਸਰ, ਉਹਨਾਂ ਨਾਲ ਲਗਾਤਾਰ ਗੱਲਬਾਤ ਹੋ ਰਹੀ ਹੈ। ਉਹ ਵੀ ਸਾਰੇ ਜਾਣੇ ਜ਼ੈਵੀ ਵਗੈਰਾ ਨੇ, ਆਪਣੇ ਹੋਰ ਮੁੰਡੇ ਸੁਖਦਰਸ਼ਨ ਭਾਜੀ ਨੇ ਤੇ ਨੋਵ ਹੈ, ਤੇ ਉਹ ਲੋਕ ਸਾਰੇ ਕੱਲ੍ਹ ਸਵੇਰ ਦੇ ਉੱਥੇ ਹੀ ਨੇ, ਉਹਨਾਂ ਦੇ ਨਾਲ ਹੀ ਨੇ, ਤੇ ਉਹਨਾਂ ਨਾਲ ਹੁਣੀ ਵੀ ਥੋੜ੍ਹੀ ਦੇਰ ਪਹਿਲਾਂ ਵੀ ਅਪਡੇਟ ਲੈ ਕੇ ਦਿੱਤਾ। ਤੇ ਇੱਕ ਮੈਂ ਗੱਲ ਦੱਸਣਾ ਚਾਹੂੰਗਾ ਕਿ ਥੋੜ੍ਹੀ ਦੇਰ ਪਹਿਲਾਂ ਦਾ ਹੀ ਅਪਡੇਟ ਹੈ ਕਿ ਡਾਕਟਰਸ ਨੇ ਬਾਹਰ ਆ ਕੇ ਕਿਹਾ ਕਿ ਉਹਨਾਂ ਦਾ BP ਵਧਿਆ, ਤੇ ਉਹ ਜਿਹੜਾ ਕਿ ਬਹੁਤ ਵਧੀਆ ਗੁੱਡ ਸਾਈਨ ਹੈ। ਤੇ ਮੀਡੀਆ 'ਚ ਵੱਖ-ਵੱਖ ਮੈਂ ਦੇਖ ਰਿਹਾ ਖਬਰਾਂ ਫੈਲ ਰਹੀਆਂ ਕਿ ਜੀ ਇਹ RIP ਦੇ ਪੋਸਟਰ ਬਣਾ ਬਣਾ ਕੇ ਪਾ ਰਹੇ ਆ, ਕੋਈ ਕੁਛ ਪਾ ਰਿਹਾ, ਕੋਈ ਕੁਛ ਪਾ ਰਿਹਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜੀ, ਉਹ ਬਿਲਕੁਲ ਆਪਣੇ ਹਾਲਾਤ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੇ ਆ। ਮੈਂ ਵੱਧ ਤੋਂ ਵੱਧ ਕਹਿਣਾ ਚਾਹੂੰਗਾ, ਆਪਾਂ ਉਹਦੇ ਵਾਸਤੇ ਅਰਦਾਸ ਕਰੀਏ। ਅਰਦਾਸਾਂ ਨੇ ਹੀ ਸਾਰਾ ਕੁਛ ਰੰਗ ਲਿਆਉਣਾ ਹੈ। ਅਤੇ ਆਪਾਂ ਕੋਈ ਇੱਦਾਂ ਦੀ ਮੀਡੀਆ 'ਤੇ ਖਬਰ ਜਾਂ ਫੋਰਵਰਡ ਮੈਸੇਜ WhatsApp 'ਤੇ ਗਰੁੱਪਾਂ 'ਚ ਨਾ ਕਰੀਏ, ਜਿਹਦੇ ਨਾਲ ਕਿ ਕਿਸੇ ਉਹਨਾਂ ਦੇ ਬਾਹਰ ਬੈਠੇ ਰਿਸ਼ਤੇਦਾਰਾਂ ਨੂੰ ਜਾਂ ਕਿਸੇ ਉਹਨਾਂ ਦੇ ਚਾਹਣ ਵਾਲਿਆਂ ਨੂੰ ਕੋਈ ਝਟਕਾ ਲੱਗੇ। ਅਤੇ ਮੇਰੀ ਸਾਰਿਆਂ ਅੱਗੇ ਇਹੀ ਬੇਨਤੀ ਹੈ ਕਿ ਪਲੀਜ਼ ਬਿਨਾਂ ਕੋਈ ਮੈਸੇਜ ਉਹਨੂੰ ਜਾਂਚ ਪੜਤਾਲ ਕੀਤੇ ਬਿਨਾਂ ਉਹਨੂੰ ਅੱਗੇ ਫੋਰਵਰਡ ਨਾ ਕਰੋ ਜੀ।
ਤੁਸੀਂ ਪਰਿਵਾਰ ਦੇ ਨਾਲ ਗੱਲ ਕੀਤੀ ਰਾਜਵੀਰ ਜਵੰਦਾ ਦੇ, ਜਾਂ ਤੁਹਾਡੇ ਫੈਮਿਲੀ ਜਿਹੜੇ ਗਰੁੱਪ ਮੈਂਬਰ ਨੇ ਉਹਨਾਂ ਨਾਲ ਗੱਲ ਹੋਈ ਹੋਵੇ, ਕੀ ਹਾਲਾਤ ਨੇ ਘਰ ਦੇ ਵਿੱਚ?
ਭਾਜੀ, ਮੇਰੀ ਗਰੁੱਪ ਮੈਂਬਰਸ ਦੇ ਨਾਲ ਹੀ ਲਗਾਤਾਰ ਅਪਡੇਟ ਚੱਲ ਰਿਹਾ। ਸਾਡੇ ਲੁਧਿਆਣੇ ਹੋਰ ਵੀ ਕਲੱਬ ਮੈਂਬਰ ਨੇ ਜਿਹੜੇ, ਅਤੇ ਉਹ ਵੀ ਕੱਲ੍ਹ ਸ਼ਾਮ ਨੂੰ ਹੀ ਪਹੁੰਚ ਗਏ ਸੀ ਉੱਥੇ, ਮੌਕੇ 'ਤੇ ਵਿਜ਼ਿਟ ਕਰ ਗਏ ਸੀ, ਅਤੇ ਉਹਨਾਂ ਨਾਲ ਵੀ ਮੇਰੀ ਕੰਟੀਨਿਊਸਲੀ ਗੱਲ ਚੱਲ ਰਹੀ ਹੈ। ਅੱਜ ਵੀ ਸਵੇਰ ਤੱਕ ਮੇਰੀ ਇਹਨਾਂ ਨਾਲ ਗੱਲ ਚੱਲੀ ਜਾ ਰਹੀ ਹੈ ਅਤੇ ਉਹਨਾਂ ਨਾਲ ਪ੍ਰੋਪਰ ਅਪਡੇਟ ਸਾਨੂੰ ਮਿਲਦੇ ਰਹਿ ਰਹੇ ਆ ਜੋ ਵੀ ਹੈ, ਅਤੇ ਜਿਵੇਂ ਵੀ ਅੱਗੇ ਹੋਏਗਾ ਤਾਂ ਮੈਂ ਜ਼ਰੂਰ ਤੁਹਾਨੂੰ ਅਪਡੇਟ ਕਰਕੇ ਦੱਸੂੰਗਾ ਜੀ। ਬਾਕੀ ਸਾਰਿਆਂ ਨੂੰ ਮੇਰੀ ਇਹੀ ਅਰਦਾਸ ਆ ਵੀ ਅੱਗੇ ਸਾਰੇ ਅੱਗੇ ਵੀ ਪਲੀਜ਼ ਉਹਨਾਂ ਦੀ ਸੇਫਟੀ ਵਾਸਤੇ ਪ੍ਰੇ ਕਰੋ ਜੀ, ਪਲੀਜ਼।
ਰਾਜਵੀਰ ਜਵੰਦਾ ਤੁਹਾਡੇ ਕੋਲ ਜਦੋਂ ਪਹੁੰਚਦੇ ਨੇ, ਸੁਭਾਅ ਕਿੱਦਾਂ ਦਾ ਸੀਗਾ? ਜਿਵੇਂ ਮੈਂ ਦੇਖਦਾ ਹਾਂ ਤੁਸੀਂ, ਤੁਹਾਡੇ ਮਦਰ ਇੱਥੇ ਕੈਫੇ ਨੂੰ ਸੰਭਾਲਦੇ ਹੋ ਤੁਸੀਂ ਨਾ, ਤੁਹਾਡੇ ਕੋਲ ਬਹੁਤ ਸਾਰੇ ਰਾਈਡਰਸ ਆਉਂਦੇ ਨੇ, ਤਾਂ ਸੁਭਾਅ ਕਿਵੇਂ ਦਾ ਸੀ ਰਾਜਵੀਰ ਜਵੰਦਾ ਦਾ?
ਭਾਜੀ, ਬਹੁਤ ਹਸਮੁਖ ਸੁਭਾਅ ਹੈ ਜੀ। ਅਸੀਂ ਤਾਂ ਕਾਫੀ ਰਾਈਡਸ ਵਗੈਰਾ ਵੀ ਇਕੱਠੀਆਂ ਕੀਤੀਆਂ, ਅਸੀਂ ਲਦਾਖ ਵਗੈਰਾ ਇਕੱਠੇ ਗਏ ਹਾਂ। ਇੱਕ ਆਊਟਬੈਕ ਫੈਸਟੀਵਲ ਹੁੰਦਾ ਆਪਣਾ ਹਰ ਸਾਲ ਲਦਾਖ ਦੇ ਅੰਦਰ, ਅਤੇ ਮੈਂ ਭਾਜੀ ਨਾਲ ਵਧੀਆ ਉੱਥੇ ਵੀ ਰਾਈਡ ਕੀਤੀ ਹੈ, ਅਤੇ ਭਾਜੀ ਮੇਰੇ ਕੋਲ ਵੀ ਇੱਥੇ ਮਿਲਦੇ ਰਹਿੰਦੇ ਹਾਂ ਆਪਾਂ ਗਰੁੱਪ ਦੇ ਅੰਦਰ ਵੀ। ਅਤੇ ਬਹੁਤ ਹਸਮੁਖ ਸੁਭਾਅ ਵਾਲਾ ਬੰਦਾ ਹੈ ਅਤੇ ਸਾਰੀ ਕੰਟਰੋਵਰਸੀ ਤੋਂ ਦੂਰ ਰਹਿਣ ਵਾਲੇ ਬੰਦੇ ਆ ਜੀ, ਕਿਸੇ ਕੋਈ ਕੰਟਰੋਵਰਸੀ ਦੇ ਵਿੱਚ ਕਦੀ ਨਹੀਂ ਆਏ। ਅਤੇ ਵੈਸੇ ਵੀ ਉਹ ਸਾਰਿਆਂ ਨਾਲ ਬਹੁਤ ਔਰ ਸ਼ੌਕੀਨ ਸਭ ਤੋਂ ਵੱਧ ਨੇ ਜੀ ਐਡਵੈਂਚਰ ਦੇ, ਅਤੇ ਜਿੰਨਾ ਉਹਨਾਂ ਨੂੰ ਸ਼ੌਂਕ ਐਡਵੈਂਚਰਸ ਦਾ, ਬਾਈਕਾਂ ਦਾ, ਜੀਪਾਂ ਦਾ, ਉਹ ਤੁਸੀਂ ਦੇਖਿਆ ਹੋਣਾ ਪੈਰਾ ਸਪੋਰਟ ਵੀ ਕਰਦੇ ਆ, ਪੈਰਾ ਮੋਟਰ ਸਪੋਰਟ ਵਗੈਰਾ ਦਾ ਵੀ ਉਹਨਾਂ ਨੂੰ ਕਾਫੀ ਸ਼ੌਂਕ ਰਿਹਾ, ਅਤੇ ਉਹਨਾਂ ਨੂੰ ਹਮੇਸ਼ਾ ਹੀ ਐਡਵੈਂਚਰ ਦਾ ਸ਼ੌਂਕ ਰਿਹਾ। ਅਤੇ ਇਹ ਕੋਈ ਪਹਿਲੀ ਵਾਰ ਨਹੀਂ ਸੀਗਾ ਕਿ ਉਹ ਰਾਈਡ 'ਤੇ ਗਏ ਆ ਅਤੇ ਉਹਨਾਂ ਨਾਲ ਇੱਦਾਂ ਦਾ ਕੋਈ ਅੱਛਾ ਆਪ ਵਾਪਰ ਗਿਆ, ਜਾਂ ਉਹਨਾਂ ਨੇ ਕਦੀ ਪਹਿਲਾਂ ਵੱਡਾ ਬਾਈਕ ਨਹੀਂ ਚਲਾਇਆ, ਤੋਂ ਸ਼ੁਰੂ ਤੋਂ ਹੀ ਇਸ ਚੀਜ਼ ਦੇ ਸ਼ੌਕੀਨ ਰਹੇ ਨੇ।
ਅੱਛਾ, ਰਾਜਵੀਰ ਜਵੰਦਾ ਜਦੋਂ ਵੀ ਆਉਂਦੇ ਸੀ ਤੁਹਾਡੇ ਕੋਲ ਤਾਂ ਕੋਈ ਗੱਲ ਕਿਹੜੀ ਛੇੜਦੇ ਹੁੰਦੇ ਸੀ ਜਿਹਦੇ ਬਾਰੇ ਜ਼ਿਆਦਾਤਰ ਗੱਲ ਕਰਦੇ ਹੁੰਦੇ ਨੇ ਉਹ ਹਮੇਸ਼ਾ ਆ ਕੇ ਵੀ ਹਾਂ ਯਾਰ ਮੈਂ ਆਹ ਵਾਲੇ ਡੈਸਟੀਨੇਸ਼ਨ ਰੱਖੀ ਹੋਈ ਹੈ, ਕਦੇ ਡੈਸਟੀਨੇਸ਼ਨ ਦੱਸੀਆਂ ਹੋਣ ਜਾਂ ਕੋਈ ਹੋਰ ਗੱਲ ਹੋਈ ਹੋਵੇ?
ਭਾਜੀ, ਬਸ ਬੇਸਿਕਲੀ ਸਾਡੀ ਹਮੇਸ਼ਾ ਟੋਪਿਕ ਹੀ ਰਾਈਡ ਦਾ ਰਹਿੰਦਾ। ਸਾਡਾ ਐਕਚੁਅਲੀ ਬਾਈਕਰਾਂ ਦਾ ਹਿਸਾਬ ਇੱਦਾਂ ਦਾ ਹੁੰਦਾ ਕਿ ਹਮੇਸ਼ਾ ਜੇ ਆਪਾਂ ਮਿਲ ਰਹੇ ਹਾਂ ਤਾਂ ਸਿਰਫ ਮੋਟਰਸਾਈਕਲਾਂ ਦੀਆਂ ਹੀ ਗੱਲਾਂ ਹੋ ਰਹੀਆਂ, ਮੋਟਰਸਾਈਕਲਾਂ ਦੇ ਹੀ ਟ੍ਰਿਪਸ ਬਾਰੇ, ਅੱਗੇ ਕਿੱਥੇ ਜਾਣਾ, ਨੈਕਸਟ ਕਿੱਥੇ ਦਾ ਗੇੜਾ ਮਾਰਨਾ, ਨੈਕਸਟ ਕਿਹੜਾ ਕੋਈ ਇਵੈਂਟ ਆ ਰਿਹਾ ਉੱਥੇ ਜਾਣਾ। ਅਤੇ ਸਾਡੇ ਮੋਸਟਲੀ ਸਾਡੇ ਟੋਕਸ ਵੀ ਆਹੀ ਹੁੰਦੇ ਆ, ਬਾਈਕਾਂ ਬਾਰੇ ਹੀ ਹੁੰਦੇ ਆ ਅਤੇ ਬਾਈਕਸ ਦੇ ਰਿਲੇਟਡ ਹੀ ਹੁੰਦੇ ਆ ਸਾਰੇ।
ਅੱਛਾ, ਹੁਣ ਜਦੋਂ ਇਹ ਗੱਲ ਸੁਣੀ ਤਾਂ ਉਸ ਵੇਲੇ ਕੀ ਮਨ ਦੇ ਵਿੱਚ ਆਇਆ ਵੀ ਰਾਜਵੀਰ ਜਵੰਦਾ ਦਾ ਇਸ ਤਰ੍ਹਾਂ ਐਕਸੀਡੈਂਟ ਹੋਇਆ ਵਾ, ਹਾਰਟ ਅਟੈਕ ਵੀ ਆਇਆ, ਸਪਾਈਨਲ ਕੋਰਡ ਦੇ ਉੱਤੇ ਸੱਟ ਲੱਗੀ ਹੈ, ਤਾਂ ਉਸ ਵੇਲੇ ਕੀ ਮਨ ਦੇ ਵਿੱਚ ਚੱਲਦਾ ਪਿਆ ਸੀ ਤੁਹਾਡੇ?
ਹਾਂਜੀ, ਭਾਈ ਬਹੁਤ ਬੁਰਾ ਲੱਗਿਆ, ਮਤਲਬ ਮੈਂ ਤੁਹਾਨੂੰ ਇਹ ਸ਼ਬਦਾਂ ਵਿੱਚ ਵੀ ਬਿਆਨ ਨਹੀਂ ਕਰ ਪਾਊਂਗਾ ਜੋ ਸਾਡਾ ਕੱਲ੍ਹ ਸਾਰੇ ਕਲੱਬ ਮੈਂਬਰਸ ਦਾ ਅਤੇ ਬਾਕੀ ਵੀ ਸਾਰੇ ਜਿਹੜੇ ਉਹਨਾਂ ਦੇ ਚਾਹਣ ਵਾਲਿਆਂ ਦਾ ਮੈਂ ਇੱਥੇ ਦੇਖ ਰਿਹਾ ਸੀਗਾ ਕਿ ਕਾਫੀ ਜ਼ਿਆਦਾ ਉਹਨਾਂ ਦਾ ਜੋ ਸੁਣਿਆ ਅਸੀਂ ਮਣਕੇ ਵਗੈਰਾ 'ਤੇ ਸੱਟ ਲੱਗ ਗਈ ਉਹਨਾਂ ਦੇ ਸਪਾਈਨ 'ਤੇ, ਅਤੇ ਮਤਲਬ ਹੈਡ ਇੰਜਰੀ। ਇੰਨਾ ਵਧੀਆ ਹੈਲਮੇਟ, ਐਡੇ ਵਧੀਆ ਬਾਹਰਲੇ ਬ੍ਰੈਂਡਸ ਦੇ ਹੈਲਮੇਟ ਪਾਉਣ ਦੇ ਬਾਵਜੂਦ ਵੀ ਅਸੀਂ ਦੇਖਿਆ ਵੀ ਉਹ ਐਡੀ ਮੇਜਰ ਇੰਜਰੀ ਹੋ ਗਈ ਹੈ। ਅਤੇ ਸਾਨੂੰ ਆਪ ਐਂ ਲੱਗਿਆ ਵੀ ਬਾਈਕਸ ਵਗੈਰਾ ਇੱਕ ਤਰ੍ਹਾਂ ਦੇ ਲਈ ਵੈਸੇ ਆਪਾਂ ਸੋਚਦੇ ਹਾਂ ਕਿ ਬਹੁਤ ਆਪਾਂ ਹਾਈ ਲੈਵਲ ਦੇ ਐਡਵਾਂਸ ਬਾਈਕਸ ਲਿੱਤੇ ਹੈ, ਬਟ ਜਿੱਦਾਂ ਦਾ ਇੱਥੇ ਇੰਡੀਆ ਦੇ ਵਿੱਚ ਹਾਲਾਤ ਨੇ ਰੋਡਸ 'ਤੇ ਪਸ਼ੂਆਂ ਦੇ, ਅਤੇ ਅਸੀਂ ਕੱਲ੍ਹ ਤੋਂ ਖੁਦ ਬਹੁਤ ਡਰੇ ਹੋਏ ਹਾਂ ਇਸ ਚੀਜ਼ ਤੋਂ ਲੈ ਕੇ ਬਾਈਕਸ ਵਗੈਰਾ ਦੀ, ਕੱਲ੍ਹ ਦੀ ਜਦੋਂ ਦੀ ਸਾਨੂੰ ਇਹ ਖਬਰ ਪਤਾ ਲੱਗੀ ਹੈ।
ਖੁਸ਼ੀ ਦੇ ਮਦਰ ਵੀ ਸਾਡੇ ਨਾਲ ਮੌਜੂਦ ਨੇ। ਮੈਮ, ਜਦੋਂ ਰਾਜਵੀਰ ਜਵੰਦਾ ਤੋਂ ਇੱਥੇ ਆਉਂਦੇ ਨੇ, ਤੁਹਾਡੇ ਨਾਲ ਵੀ ਗੱਲ ਕਰਦੇ ਰਹਿੰਦੇ ਹੋਵੋਗੇ ਨਾ, ਵੀ ਉਹ ਜਦੋਂ ਵੀ ਆਉਂਦੇ ਨੇ ਕਹਿੰਦੇ ਵੀ ਖੁਸ਼ ਰਹਿੰਦੇ ਨੇ ਹਮੇਸ਼ਾ, ਉਹ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੇ ਨੇ।
ਹਾਂਜੀ, ਬਹੁਤ ਬਹੁਤ ਹਸਮੁਖ, ਬਹੁਤ ਹਸਮੁਖ ਪਰਸਨੈਲਿਟੀ ਹੈ ਜੀ। ਔਰ ਹਮੇਸ਼ਾ ਜਦੋਂ ਵੀ ਇੱਥੇ ਉਹਨਾਂ ਨੇ ਵਿਜ਼ਿਟ ਕੀਤਾ ਹੈ, ਬੇਸ਼ੱਕ ਉਹ ਸਮਾਨ ਲੈ ਕੇ ਗਏ, ਲੇਕਿਨ ਉਸ ਤੋਂ ਬਾਅਦ he is a down to earth person. ਬਾਹਰ ਵੀ ਗਏ, ਆਪਣੇ ਕੈਫੇ ਦੇ ਬਾਹਰ ਖੜ੍ਹੇ, ਅੰਦਰ ਮੇਰੇ ਨਾਲ ਮਿਲੇ, ਗੱਲਬਾਤ ਕੀਤੀ। So we are very upset from yesterday. ਮਤਲਬ ਮੈਂ ਦੱਸ ਹੀ ਨਹੀਂ ਸਕਦੀ ਕਿ it's a very shocking news ਔਰ ਉਹਦੇ ਅਕੋਰਡਿੰਗਲੀ ਮਤਲਬ ਮਨ ਹੀ ਬਹੁਤ ਪਰੇਸ਼ਾਨ ਹੈ। ਬਸ ਇਹੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਬਈ ਬੱਚਾ ਆਪਣੇ ਮਾਂ ਬਾਪ ਲਈ, ਆਪਣੀ ਵਾਈਫ, ਆਪਣੇ ਫੈਮਿਲੀ ਦੇ ਲਈ ਠੀਕ ਹੋਏ। ਇਹੀ ਬਾਬਾ ਜੀ ਅੱਗੇ ਅਰਦਾਸ ਹੈ ਸਾਡੀ।
ਇੱਕ ਮਾਂ ਜਿਹੜੀ ਹੁੰਦੀ ਹੈ ਨਾ, ਉਹੀ ਦਰਦ ਸਮਝ ਸਕਦੀ ਹੈ ਦੂਜੀ ਮਾਂ ਦਾ ਵੀ। ਇੱਕ
ਬੇਟਾ ਹੈ ਜੀ, ਮੇਰਾ ਬੇਟਾ ਵੀ ਰਾਈਡ 'ਤੇ ਜਾਂਦਾ ਹੈ, ਉੱਦਾਂ ਹੀ ਉਹ ਵੀ ਇੱਕ ਮਾਂ ਦਾ ਇੱਕ ਵਾਈਫ ਹੈ, ਉਹਨਾਂ ਦੀ ਬੱਚੇ ਹੈ, ਅਤੇ ਸਭ ਨੂੰ ਇਹੀ ਉਮੀਦ ਹੁੰਦੀ ਕਿ ਜੇ ਬੱਚੇ ਰਾਈਡ 'ਤੇ ਗਏ ਹੈ ਤਾਂ ਉਹ ਸੁੱਖ ਸੁਬੀਲੀ ਘਰਾਂ ਨੂੰ ਵਾਪਸ ਆਉਣ। ਇਹ ਬਾਈ ਚਾਂਸ ਇਸ ਤਰ੍ਹਾਂ ਦੀ ਐਡੀ ਬੜੀ ਮਿਸਹੈਪਨਿੰਗ ਹੋ ਗਈ, ਗਲਤ ਨਿਊਜ਼ ਮੀਡੀਆ ਵਾਲੇ ਦੇ ਵਿੱਚ, ਚੈਨਲਸ ਦੇ ਵਿੱਚ ਕਈ ਲੋਕ ਫੋਰਵਰਡ ਕਰ ਰਹੇ ਹੈ। ਸੋ ਇਹੀ ਵੀ ਰਿਕੁਐਸਟ ਹੈ ਆਪਾਂ ਨੂੰ ਸਾਰਿਆਂ ਨੂੰ ਕਿ ਵੀ ਪਰਮਾਤਮਾ ਸਭ ਦੇ ਘਰਾਂ ਦੇ ਵਿੱਚ ਖੁਸ਼ੀਆਂ ਬਖਸ਼ੇ। ਬੱਚੇ ਜਿਹੜੇ ਹਸਪਤਾਲ ਦੇ ਵਿੱਚ ਪਿਆ ਹੈ, ਉਹਨੂੰ ਪਰਮਾਤਮਾ ਆਪਣੇ ਘਰ ਸੁੱਖ ਸਬੀਲੀ ਲੈ ਕੇ ਜਾਏ। ਅਤੇ ਪਲੀਜ਼ ਹੱਥ ਜੋੜ ਕੇ ਰਿਕੁਐਸਟ ਹੈ ਕਿ ਪਲੀਜ਼ ਕੋਈ ਵੀ ਗਲਤ ਮੈਸੇਜ ਫੋਰਵਰਡ ਨਾ ਕੀਤਾ ਜਾਏ।
ਕਈ ਉਹਨਾਂ ਰਾਜਵੀਰ ਜਵੰਦਾ ਨੂੰ ਚਾਹੁਣ ਵਾਲੇ ਦੱਸਦੇ, ਕਹਿੰਦੇ ਜਦੋਂ ਅਸੀਂ ਇਹ ਖਬਰ ਸੁਣੀ ਸਾਡਾ ਮਨ ਬੇਚੈਨ ਹੋਣ ਲੱਗ ਗਿਆ ਵੀ ਪਤਾ ਨਹੀਂ ਅਜਿਹਾ ਕੀ ਹੋ ਗਿਆ ਹੋਣਾ। ਇੱਦਾਂ ਹੋਇਆ ਮਨ ਉਸ ਵੇਲੇ?
ਬਿਲਕੁਲ ਜੀ, ਮੈਂ ਐਕਚੁਅਲੀ ਘਰ ਇੱਥੇ ਕੈਫੇ ਦੇ ਵਿੱਚ ਉਸ ਟਾਈਮ ਨਹੀਂ ਸੀ, ਬੇਟੇ ਨੇ ਮੈਨੂੰ ਆਉਂਦੇ ਹੀ ਮੈਸੇਜ ਦਿੱਤਾ ਅਤੇ ਉਸ ਤੋਂ ਬਾਅਦ ਮੈਂ ਸੱਚੀ ਕਹਿ ਰਹੀ ਹਾਂ, ਇਹ ਨਹੀਂ ਕਿ ਮੈਂ ਮੀਡੀਆ 'ਤੇ ਦੱਸ ਰਹੀ ਹਾਂ, ਮੇਰਾ ਬੇਟਾ ਰਾਤ ਤੱਕ, ਰਾਤ ਦੇ 2 ਵਜੇ ਤੱਕ ਅਸੀਂ ਕੈਫੇ ਦੇ ਬਾਹਰ ਬੈਠ ਕੇ ਇਹੀ ਗੱਲ ਡਿਸਕਸ ਕਰਦੇ ਰਹੇ। ਇਹ ਬਹੁਤ ਅਪਸੈਟ ਹੋਇਆ ਔਰ ਉਸ ਤੋਂ ਬਾਅਦ ਫਿਰ ਮੈਨੂੰ ਇਹਨੂੰ ਹੀ ਸਮਝਾਉਣਾ ਪਿਆ ਕਿ ਬੇਟਾ, ਆਪਾਂ ਬਾਬਾ ਜੀ ਦੇ ਅੱਗੇ ਅਰਦਾਸ ਕਰਨੀ ਹੈ ਨਾ, ਮਨ ਨਹੀਂ ਉਦਾਸ ਕਰਨਾ, ਵੀ ਪਰਮਾਤਮਾ ਉਹਨੂੰ ਲੰਬੀਆਂ ਉਮਰਾਂ ਬਖਸ਼ੇ, ਬਸ ਇਹੀ ਹੈ।
ਕਹਿੰਦੇ ਪੰਜਾਬ ਦੀ ਅਰਦਾਸਾਂ ਕੰਮ ਆਈਆਂ ਨੇ ਵੀ ਜਿਹਦੇ ਉਹਦੇ ਬੀਪੀ ਹਾਈ ਹੋਇਆ।
ਹੁਣ ਅੱਜ ਜੀ ਨਿਊਜ਼ ਆਈ ਹੈ ਕਿ ਉਹਨਾਂ ਦਾ ਬੀਪੀ ਥੋੜ੍ਹਾ ਜਿਹਾ ਅੱਗੇ ਨਾਲੋਂ ਰਿਕਵਰ ਕਰ ਰਿਹਾ ਹੈ, ਅਤੇ ਇਹ ਸਾਰੀਆਂ ਆਪਾਂ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਅਸੀਸਾਂ ਹੈ, ਉਹੀ ਕੰਮ ਆ ਰਹੀਆਂ। ਬਾਬਾ ਜੀ ਆਪ ਸਭ ਦੀਆਂ ਅਰਦਾਸਾਂ ਸੁਣਨ ਔਰ ਉਹ ਬੱਚੇ ਨੂੰ ਸੁੱਖ ਸੁਬੀਲੀ ਠੀਕ ਕਰਨ।
ਜਿਵੇਂ ਮੈਂ ਦੇਖਿਆ ਵੀ ਤੁਸੀਂ ਤੁਹਾਡੀਆਂ ਅੱਖਾਂ ਭਰ ਆਈਆਂ, ਨਮ ਹੋ ਗਈਆਂ, ਵੀ ਉਹ ਚਾਹੇ ਥੋੜ੍ਹੇ ਟਾਈਮ ਹੀ ਤੁਹਾਨੂੰ ਮਿਲੇ ਹੁਣ ਵੀ ਦਿਲ ਦੇ ਵਿੱਚ ਇੱਕ ਜਗ੍ਹਾ ਬਣਾ ਲਈ ਰਾਜਵੀਰ।
ਬਿਲਕੁਲ, ਉਹਨਾਂ ਨੇ ਦਿਲ ਦੇ ਵਿੱਚ ਜਗ੍ਹਾ ਬਣਾ ਲਈ। ਇੱਕ ਇਨਸਾਨੀਅਤ ਹੈ, ਇੱਕ ਦੁਨੀਆਂਦਾਰੀ ਹੈ ਔਰ ਉਹ ਇੱਕ ਇੰਨੀ ਅੱਛੀ ਪਰਸਨੈਲਿਟੀ ਹੈ। ਦੇਖੋ ਜੀ, ਉਹਨਾਂ ਦੇ ਸਿਰ ਦੇ ਉੱਤੇ ਸੱਟ ਲੱਗੀ ਹੈ, ਉਹਨਾਂ ਨੇ ਦਸਤਾਰ ਸਜਾਈ ਹੋਈ ਹੈ, ਪੱਗ ਸਜਾਈ ਹੋਈ ਹੈ, ਉਸ ਤੋਂ ਬਾਵਜੂਦ ਉਹਨਾਂ ਦੇ ਹੈਲਮੇਟ ਪਾਉਣ ਤੋਂ ਬਾਵਜੂਦ ਐਡੀ ਮੇਜਰ ਇੰਜਰੀ ਹੋ ਗਈ ਜਿਹੜੀ ਕਿ ਜਿਹਦੇ ਨਾਲ ਉਹ ਉੱਥੇ ਇਸ ਵੇਲੇ ਬੈੱਡ ਰਿਡਨ ਹੋ ਗਏ। ਤਾਂ ਫਿਰ ਇਹ ਜੋ ਪਰਮਾਤਮਾ ਨੂੰ ਮਨਜ਼ੂਰ ਸੀ ਉਹ ਹੋਇਆ, ਲੇਕਿਨ ਆਪਾਂ ਹੁਣ ਬਾਬਾ ਜੀ ਸਾਡੀ ਅਰਦਾਸ ਸਭ ਦੀ ਸਵੀਕਾਰ ਕਰਨ ਅਤੇ ਉਹਨਾਂ ਨੂੰ ਠੀਕ ਕਰਨ।